ਕਿਸੇ ਪ੍ਰਕਾਰ ਦੀ ਕੋਈ ਸ਼ਰਮ, ਹਯਾ, ਲੱਜਾ, ਵਰਦੀ ਦਾ ਕੋਈ ਮਾਨ ਸਨਮਾਨ, ਮਰਿਆਦਾ ਸਭ ਸਿੱਕੇ ਟੰਗਤੀ ਹੈ। ਆ ਸਿੱਧੂ ਮੂਸੇ ਵਾਲੇ ਦੇ ਪਰਿਵਾਰ ਹਜੇ ਤੱਕ ਉਵੇਂ ਹੀ ਫਿਰਦਾ ਹੈ। ਕੀ ਕੀਤਾ ਅਲਟੀਮੇਟਲੀ? ਇਹਨਾਂ ਨੂੰ ਹੁੰਦਾ ਹੈ, ਇਹਨਾਂ ਦੇ ਦੋ ਹੀ ਕੰਮ ਹੈ। ਆ ਡਿਪਟੀ ਸਾਹਿਬ ਖੜੇ ਹੋਣੇ ਇੱਥੇ ਪਿੱਛੇ ਜੇ ਗਈ। ਇਹਨਾਂ ਦੇ ਦੋ ਕੰਮ ਹੈ ਵੀ ਧਰਨਾ ਲੱਗੇ ਤਾਂ ਮੰਡੀ ਵਾਲਿਆਂ ਨੂੰ ਤੇ ਅਸਰ ਰਸੂਖਾਂ ਨੂੰ ਮਿਲ ਮੁਲ ਕੇ ਆ ਜਾਣਗੇ, ਤੁਹਾਨੂੰ ਫੋਨ ਕਰਨਗੇ, ਯਾਰ ਚਾਚਾ ਗੱਲ ਸੁਣ, ਨਿਰਮਲ ਗੱਲ ਸੁਣ, ਨਿੰਮੇ, ਗੋਇਲ ਸਾਹਿਬ, ਮਾਣਿਕ ਗੋਇਲ ਨੂੰ ਆ ਜਾਣਗੇ ਫੋਨ ਵੀ ਧਰਨਾ ਕਿਵੇਂ ਚੁਕਾਉਣਾ ਹੈ। ਇਹ ਪੁਲਿਸ ਮਾਹਰ ਹੋ ਗਈ ਹੈ ਦੋ ਕੰਮਾਂ 'ਚ, ਇੱਕ ਤਾਂ ਧਰਨਾ ਕਿਵੇਂ ਚੁਕਾਉਣਾ ਤੇ ਦੂਜਾ ਜੇ ਬੰਦਾ ਮਰ ਜਾਂਦਾ ਹੈ ਚਾਚਾ, ਇਹਦਾ ਪੋਸਟਮਾਰਟਮ ਕਿਵੇਂ ਕਰਾਉਣਾ ਹੈ। ਇਹਨਾਂ ਦਾ ਇਹੀ ਕੰਮ ਹੈ, ਤੀਜਾ ਕੋਈ ਕੰਮ ਨਹੀਂ ਪੁਲਿਸ ਦਾ। ਉਸ ਤੋਂ ਬਾਅਦ ਫੜਨਾ ਨਹੀਂ ਫੜਨਾ।